ਜਿਹੜੇ ਕਹਿੰਦੇ ਸੀ ਕਿ ਨਰਿੰਦਰ ਮੋਦੀ ਦੀ ਸਰਕਾਰ ਨੇ ਪ੍ਰਯਾਗਰਾਜ ਦੇ ਵਿੱਚ ਕੋਈ ਸੁਵਿਧਾ ਨਹੀਂ ਕੀਤੀ ਤੇ ਆਪ ਉੱਥੇ ਬੈਠੇ ਕਾਨੂੰਨ ਬਣਾਈ ਜਾਂਦੇ ਨੇ, ਵਿਵਸਥਾ ਦੇ ਦਾਅਵੇ ਕਰੀ ਜਾਂਦੇ ਨੇ, ਪਰ ਆਪ ਤਾਂ ਜਾ ਕੇ ਇਸ਼ਨਾਨ ਨਹੀਂ ਕਰਦੇ। ਅੱਜ ਨਰਿੰਦਰ ਮੋਦੀ ਨੇ ਕਈਆਂ ਦੇ ਮੂੰਹ ਵੀ ਬੰਦ ਕਰਤੇ। ਆਪ ਪ੍ਰਯਾਗਰਾਜ ਪਹੁੰਚੇ ਆ ਤ੍ਰਿਵੇਣੀ ਇਸ਼ਨਾਨ ਕਰਨ ਦੇ ਲਈ, ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ। ਵਿਰੋਧੀਆਂ ਦੇ ਕਿਤੇ ਨਾ ਕਿਤੇ ਮੂੰਹ ਵੀ ਬੰਦ ਕਰਤੇ ਨਰਿੰਦਰ ਮੋਦੀ ਨੇ। ਤੇ ਕੀਤਾ ਕੀ ਹੈ ਜੀ? ਪ੍ਰਯਾਗਰਾਜ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ ਤ੍ਰਿਵੇਣੀ ਦੇ ਵਿੱਚ, ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਵੀਡੀਓ ਹੈ ਉਹ ਵਾਇਰਲ ਇਸ ਕਰਕੇ ਹੋਈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਨਰਿੰਦਰ ਮੋਦੀ ਸੁਵਿਧਾਵਾਂ ਦੀ ਗੱਲ ਤਾਂ ਕਰ ਰਿਹਾ, ਪਰ ਆਪ ਉੱਥੇ ਜਾ ਕੇ ਇਸ਼ਨਾਨ ਕਰਕੇ ਦੇਖੇ, ਫੇਰ ਪਤਾ ਲੱਗਦਾ ਕਿ ਸੁਵਿਧਾਵਾਂ ਸੱਚੀ ਮੇ ਵਿੱਚ ਹੈ ਜਾਂ ਨਹੀਂ। ਤਾਂ ਦੋਸਤੋ, ਇਸ ਵੀਡੀਓ ਨੇ ਸਾਬਿਤ ਕਰ ਦਿੱਤਾ ਕਿ ਨਰਿੰਦਰ ਮੋਦੀ ਜੇ ਕਹਿੰਦੇ ਨੇ ਤਾਂ ਉਹ ਕਰਦੇ ਵੀ ਨੇ। ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਤੁਸੀਂ ਵੀਡੀਓ ਦੇਖੋ ਵੀ ਜਿਸ ਦੇ ਵਿੱਚ ਜਿਹੜੇ ਨਰਿੰਦਰ ਮੋਦੀ ਨੇ ਉਹ ਘਾਟ ਦੇ ਉੱਪਰ ਇਸ਼ਨਾਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਗੰਗਾ ਮਾਤਾ ਦਾ ਜਿਹੜਾ ਦਰਸ਼ਨ ਵੀ ਇਹਨਾਂ ਨੇ ਕੀਤਾ, ਤੇ ਕਹਿ ਸਕਦੇ ਆ ਵੀ ਜਿਹੜਾ ਕੀਰਤਨ ਹੈ ਉਸ ਨੂੰ ਸੁਣ ਕੇ ਜਿਹੜਾ ਆਪਣਾ ਜਿਹੜਾ ਆਸ਼ੀਰਵਾਦ ਵੀ ਗੰਗਾ ਮਾਤਾ ਦਾ ਲੈਤਾ। ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਵੱਖਰੇ ਰੂਪ ਦੇ ਵਿੱਚ ਨਰਿੰਦਰ ਮੋਦੀ ਨਜ਼ਰ ਆਏ, ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਸੁਵਿਧਾਵਾਂ ਦੀ ਗੱਲ ਕੀਤੀ ਗਈ ਸੀ, ਉਹ ਸੁਵਿਧਾਵਾਂ ਲੋਕਾਂ ਦੇ ਲਈ ਨਹੀਂ, ਹਾਲਾਂਕਿ ਦੇਸ਼ ਦੇ ਪੀਐਮ ਵੀ ਉਸੇ ਸੁਵਿਧਾ ਦੇ ਜ਼ਰੀਏ ਉੱਥੇ ਇਸ਼ਨਾਨ ਕਰਨ ਦੇ ਲਈ ਪਹੁੰਚੇ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡੁਬਕੀ ਲਾਈ ਹੈ ਨਰਿੰਦਰ ਮੋਦੀ ਨੇ ਤੇ ਉਹਨਾਂ ਲੋਕਾਂ ਦੇ ਮੂੰਹ ਵੀ ਬੰਦ ਕਰਤੇ ਜਿਹੜੇ ਕਹਿੰਦੇ ਸੀ ਕਿ ਪ੍ਰਯਾਗਰਾਜ ਦੇ ਵਿੱਚ ਕੋਈ ਸੁਵਿਧਾ ਹੀ ਨਹੀਂ ਦਿੱਤੀ ਗਈ। ਤਾਂ ਵੱਖੋ ਵੱਖਰੀਆਂ ਸੁਵਿਧਾਵਾਂ ਦੇ ਨਾਲ ਉੱਥੇ ਕਰੋੜਾਂ ਲੋਕ ਨੇ ਜਿਹੜੇ ਇਸ਼ਨਾਨ ਕਰਨ ਦੇ ਲਈ ਪਹੁੰਚੇ, ਤਾਂ ਸਭ ਦੀ ਯਾਤਰਾ ਵੀ ਸਫਲ ਹੋਈ ਹੈ। ਤਾਂ ਦੋਸਤੋ, ਤੁਹਾਡੇ ਚੋਂ ਕੌਣ-ਕੌਣ ਜਾ ਕੇ ਆਇਆ, ਉਹ ਕਮੈਂਟ ਆਪਣੇ ਜਿਹੜਾ ਕਰਕੇ ਸਾਂਝੀ ਕਰਨੀ ਹੈ ਰਾਏ। ਤਾਂ ਨਰਿੰਦਰ ਮੋਦੀ ਪਹੁੰਚੇ ਨੇ ਖੁਦ ਤੇ ਉਹਨਾਂ ਵਿਰੋਧੀਆਂ ਨੂੰ ਜਵਾਬ ਵੀ ਦਿੱਤਾ ਕਿ ਸਾਡੇ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਤੌਰ ਤੇ ਨੇ, ਤੇ ਉਹਨਾਂ ਪ੍ਰਬੰਧਾਂ ਦੇ ਤਹਿਤ ਹੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤ੍ਰਿਵੇਣੀ ਦੇ ਵਿੱਚ ਇਸ਼ਨਾਨ ਕੀਤਾ। ਨਾਲ ਨਾਲ ਵੀਡੀਓ ਚੱਲ ਰਹੀ ਹੈ, ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਵੀ ਉਸੇ ਤਰੀਕੇ ਦੇ ਨਾਲ ਇਸ਼ਨਾਨ ਕਰਨ ਦੇ ਲਈ ਪਹੁੰਚਿਆ ਜਿਵੇਂ ਆਮ ਪਬਲਿਕ ਜਿਹੜੀ ਆ ਉੱਥੇ ਇਸ਼ਨਾਨ ਕਰ ਰਹੀ ਹੈ। ਤਾਂ ਦੋਸਤੋ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਤਾਂ ਜੋ ਪਤਾ ਲੱਗ ਸਕੇ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਸੁਵਿਧਾਵਾਂ ਨਹੀਂ ਹੈਗੀਆਂ, ਵਿਵਸਥਾ ਨਹੀਂ ਹੈਗੀਆਂ, ਤਾਂ ਖੁਦ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਜਾ ਕੇ ਉੱਥੇ ਇਸ਼ਨਾਨ ਕਰਦਾ ਤਾਂ ਸੁਵਿਧਾਵਾਂ ਕਿਉਂ ਨਹੀਂ ਹੋਣਗੀਆਂ, ਕਿਉਂਕਿ ਉਹਨਾਂ ਨੇ ਵੀ ਉਸ ਤਰੀਕੇ ਦੇ ਨਾਲ ਇਸ਼ਨਾਨ ਕੀਤਾ ਜਿਵੇਂ ਲੋਕ ਉੱਥੇ ਇਸ਼ਨਾਨ ਕਰ ਰਹੇ ਨੇ। ਤਾਂ ਬੜੀਆਂ ਵੱਖਰੀਆਂ ਤਸਵੀਰਾਂ ਦੇ ਵੱਖਰੇ ਰੂਪ ਦੇ ਵਿੱਚ ਇਸ ਵਾਰ ਨਰਿੰਦਰ ਮੋਦੀ ਨਜ਼ਰ ਆਏ ਨੇ। ਤਾਂ ਦੋਸਤੋ, ਵੀਡੀਓ ਸੁਣੋ, ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੂਜਨ ਕੀਤਾ ਗਿਆ।
जामिकुं गिरिसन्तहस्ते विवर्खस्तवे शिवां गिरितरतां कुरु मा हिगुंसीः पुरुषं जगत शिवे नवचसा त्वगिरिशा च वदामसि यथा नः सर्वमिज्जगदा यस्मत्वं सोमना हसत अध्यवोचदधिवक्तुं प्रथमो दैव्यो भिखक अह्युच सर्वञ्जम्।
ਤੋ ਤੁਸੀਂ ਵੀ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੂਜਨ ਕੀਤਾ, ਗੰਗਾ ਮਾਤਾ ਦਾ ਆਸ਼ੀਰਵਾਦ ਲਿਆ, ਦਰਸ਼ਨ ਕੀਤੇ ਨੇ, ਇਸ਼ਨਾਨ ਕੀਤਾ। ਤਾਂ ਹੁਣ ਵੀਡੀਓ ਸ਼ੇਅਰ ਕਰਨੀ ਆ, ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਸੀ ਵੀ ਉੱਥੇ ਵਿਵਸਥਾ ਨਹੀਂ ਹੈਗੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।